ਬਿੰਦਾ ਚੌਂਕ ਦੇ ਉੱਤੇ ਦੇਖ ਸਕਦੇ ਹੋ, ਜਿਹੜਾ ਬਸਤੀ ਗੁਜਾ ਦੇ ਵਿੱਚ ਤੇ/ਜ਼ਧਾ/ਰ ਦੇਖ ਸਕਦੇ ਹੋ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੇ ਜਿਹੜਾ ਘਰ ਦੇ ਬਾਹਰ ਜਿਹੜਾ ਸਮਾਨ ਖਿਲ ਰਿਹਾ ਸੀ। ਕਾਫੀ ਜਿਹੜੀ ਦੱਸਿਆ ਜਾ ਰਿਹਾ ਕਿ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਲੜਾਈ ਸੀ ਤੇ ਉਸ ਤੋਂ ਬਾਅਦ ਜਿਹੜੇ ਵੱਡਿਆਂ ਦੇ ਉੱਤੇ ਜਿਹੜਾ ਘਰ ਦੇ ਵਿੱਚ ਜਿਹੜਾ ਹੋਇਆ।
ਇੱਟਾਂ ਮਾਰੀਆਂ ਗਈਆਂ।
ਇਹ ਦੇਖ ਸਕਦੇ ਹੋ ਘਰਾਂ ਦੇ ਅੰਦਰ ਅੰਦਰ ਤੱਕ ਜਿਹੜੀਆਂ ਇੱਟਾਂ ਤੇ ਇੱਟਾਂ ਹੀ ਖਿਲ ਰਹੀ ਹੈ ਤੇ ਘਰ ਦੇ ਬਾਹਰ ਜਿਹੜਾ ਮੋਟਰਸਾਈਕਲ ਆ, ਉਹਨੂੰ ਵੀ ਜਿਹੜਾ ਤੋੜ ਭੰਨ ਕੀਤਾ ਤੇ ਪੂਰਾ ਜਿਹੜਾ ਮਹੱਲਾ ਦਹਿਸ਼ਤ ਦੇ ਵਿੱਚ ਹੈ। ਗੱਲਬਾਤ ਕਰ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਭਾਈ ਸ਼ਾਨੂ। ਗੱਲਬਾਤ ਇਹ ਹੋਈ ਹੈ ਕਿ ਰਾਤੀ ਮਹੱਲੇ ਦੇ ਨਿਆਣੇ ਨਿਆਣੇ ਲੜਦੇ ਪਏ ਸੀਗੇ। ਰਾਤੀ ਮੇਰਾ ਭਰਾ ਉਹਨਾਂ ਨੂੰ ਛਡਾਣ ਗਿਆ, ਤਾਇਆ ਜੀ ਦਾ ਮੁੰਡਾ ਮੇਰਾ।
ਭਾਜੀ।
ਨਾਮ ਕੀ ਤੁਹਾਡਾ?
ਅੱਛਾ।
ਮੇਰਾ ਨਾਂ ਸ਼ਾਨੂ ਹੈ ਜੀ।
ਕੀ ਗੱਲ ਕੀ ਹੋਈ ਸੀ? ਸ਼ੁਰੂ ਦੱਸੋ, ਕੀ ਗੱਲ ਹੋਈ?
ਮੇਰਾ ਭਰਾ ਰਾਤੀ ਨਿਆਣੇ ਨਿਆਣੇ ਲੜੇ ਆ। ਅੱਛਾ, ਠੀਕ ਹੈ ਜੀ।
ਕੀ ਵਜ੍ਹਾ ਤੋਂ ਲੜੇ, ਕੋਈ ਪਤਾ ਭਈਆ?
ਨਿਆਣੇ ਸਾਨੂੰ ਪਤਾ ਨਹੀਂ, ਪਤਾ ਨਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜਿਹੜੇ ਮੁੰਡੇ ਦੀ
ਕੀ ਨਾਮ ਆ?
ਓਏ ਗੁੱਡੀਆਂ ਵੱਧੇ ਦੇ ਵਿੱਚ।
ਨਾਮ ਕੀ ਹੈ ਜੀ ਤੁਹਾਡਾ? ਨਾਮ ਕੀ ਹੈ?
ਮੰਗਾ ਜੀ।
ਹਾਂਜੀ, ਕੀ ਗੱਲਬਾਤ
ਏਰੀਆ 'ਚ ਲੜਾਈ ਹੋਈ ਹੈ?
ਗੁੱਡੀਆਂ ਵੱਧੇ ਵਿੱਚ।
ਕਿਹੜਾ ਏਰੀਆ ਕਿਹੜਾ ਜਿੱਥੇ?
ਲੋਰੀਆ ਮੁਹੱਲਾ।
ਕੀ ਗੱਲ
ਇਹ ਬਿੰਦਾ ਚੌਂਕ ਪੈਂਦਾ।
ਇਹ ਬਿੰਦਾ ਚੌਂਕ, ਲੋਰੀਆ ਮੁਹੱਲਾ।
ਕੀ ਗੱਲ ਕੀ ਹੋਈ ਸੀ?
ਮੈਨੂੰ ਗਾਲਾਂ ਕੱਢਣ ਤੇ ਮੇਰਾ ਮੁੰਡਾ ਲੜਨ ਲੱਗ ਗਿਆ ਉਹਦੇ ਨਾਲ।
ਗਾਲਾਂ ਕਿਸ ਵਜ੍ਹਾ ਤੋਂ ਕੱਢੀਆਂ?
ਇਹੋ ਗੁੱਡੀਆਂ ਵਧਾਉਂਦੇ ਉਹਦੀ ਖੱਪ।
ਗੁੱਡੀਆਂ ਵਧਾਉਂਦੇ ਨੂੰ ਲੜਾਈ ਹੋਈ ਹੈ।
ਹਾਂਜੀ।
ਇਹ ਕਿੰਨੇ ਜਾਣੇ ਸੀ ਜਿਹੜੇ ਤੁਹਾਡੇ ਉੱਤੇ ਹਮਲਾ ਕਰ ਘਰ ਦੇ ਉੱਤੇ ਕਰਕੇ?
ਕਿਸ ਕਾਰਨ ਹੋਈ ਹੈ?
ਇਹ ਗੁੱਡੀਆਂ ਦੀ ਹੋਈ।
ਗੁੱਡੀਆਂ ਕਾਰਨ?
ਸ਼ਰਾਬ ਪੀਤੀ।
ਪਤੰਗਾਂ ਕਰਕੇ ਹੋਈ ਹੈ।
ਸ਼ਰਾਬ ਪੀ ਲਈ ਮਾੜੀ ਮੋਟੀ।
ਅੱਛਾ, ਤੇ ਉਸ ਤੋਂ ਬਾਅਦ ਕੀ ਗੱਲ ਹੋਈ?
ਉਸ ਤੋਂ ਬਾਅਦ ਮੈਨੂੰ ਇਕੱਲੇ ਨੂੰ ਫੜ ਲਿਆ। ਜੇ ਮੈਂ ਨਾ ਮੁੰਡਾ ਮੇਰਾ ਭਤੀਜਾ ਛੱਡਾਂ, ਮੈਨੂੰ ਮਾਰ ਦੇਣਾ ਸੀ ਉਹਨਾਂ ਨੇ।
ਕਿੰਨਾਂ ਨੇ, ਕੌਣ ਸੀ ਮੁੰਡੇ ਜਿਹੜੇ ਮਾਰੇ?
ਉਹ ਹੀ ਕਾਲੂ ਸੀ।
ਕਾਲੂ ਕਿਹੜੇ? ਕਾਲੂ ਕਿੱਥੇ ਦਾ ਰਹਿਣ ਵਾਲਾ?
ਬੋਬੀ ਵੀ ਸੀਗਾ ਨਾਲ।
ਕਾਲੂ ਕਿੱਥੇ?
ਉਹ ਵੀ ਛਡਾਣ ਆਇਆ ਸੀ ਬੋਲ ਕਦੇ ਕੋਲ ਕਰ।
ਭਾਜੀ, ਕਾਲੂ ਅੱਛਾ, ਕਿੰਨੇ ਵਿਅਕਤੀ ਸੀ ਜਿਹੜੇ ਤੁਹਾਡੇ ਘਰ ਉੱਤੇ ਹਮਲਾ ਕਰਨ?
ਨਹੀਂ, ਤੁਹਾਡਾ ਘਰ ਇੱਥੇ ਹੈ?
ਨਹੀਂ, ਝਗੜਾ, ਇੱਕ ਮਿੰਟ ਭਾਜੀ, ਗੱਲ ਸੁਣ ਲਓ। ਝਗੜਾ ਉੱਥੇ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਕਿੱਦਾਂ ਹਮਲਾ ਕੀਤਾ ਫਿਰ?
ਛਡਾਣ ਗਏ।
ਭਾਈ, ਤੁਸੀਂ ਛੁਡਾਣ ਗਏ ਸੀ?
ਨਹੀਂ, ਮੇਰੇ ਤਾਏ ਦਾ ਮੁੰਡਾ ਭਾਜੀ ਉਹਨਾਂ ਨੂੰ ਛਡਾਣ ਗਿਆ ਸੀਗਾ। ਉਹਨਾਂ ਨੂੰ ਮਾੜਾ ਜਿਹਾ ਹੱਥ ਵੀ ਲੱਗ ਗਿਆ ਤੇ ਕਹਿੰਦੇ ਤੂੰ ਸਾਨੂੰ ਹੱਥ ਕਿੱਦਾਂ ਚੱਕਿਆ ਸਾਡੇ ਤੇ? ਫੇਰ ਉਹਨਾਂ ਨੇ ਯਾਰ ਸਿਰ ਸੁਰ ਚ ਘੜੇ ਘੁੜੇ ਮਾਰੇ, ਸਿਰ ਸੁਰ ਪਾੜ ਦਿੱਤਾ ਉਹਦਾ। ਤੇ ਫੇਰ ਮੈਨੂੰ ਸਵੇਰੇ ਫੋਨ ਆਇਆ ਕਾਲੂ ਦਾ। ਕਾਲੂ ਨਾਲ ਉਹਨੇ ਬੋਬੀ ਨਾਲ ਲਵਾਈ ਕਾਨਫਰੰਸ, ਠੀਕ ਆ ਜੀ। ਕਹਿੰਦਾ ਹਾਂ ਕੀ ਹੋਇਆ? ਮੈਂ ਕਿਹਾ ਤੂੰ ਉਹਨੂੰ ਕਿਉਂ
ਕੀ ਗੱਲ ਕੀ ਹੋਈ ਸੀ ਯਾਰ ਸਾਰੀ?
ਆਹ ਮੁੰਡੇ ਸੱਟ ਲੱਗੀ, ਗੱਲ ਹੋਈ।
ਭਾਈ, ਡੈਡੀ ਮੇਰੇ ਨੇ ਕਿਹਾ ਨਾ ਮੁੰਡੇ ਨੂੰ ਤੇ ਕਹਿੰਦਾ ਗੁੱਡੀ ਵਧਾਉਂਦੇ ਖੱਪ ਪਾ ਕੇ ਕਿੱਥੇ ਲੜਾਈ ਨਾ ਹੋਵੇ। ਤੇ ਡੈਡੀ ਕਹਿੰਦਾ ਲੜੇ, ਮੈਂ ਕਿਹਾ ਤੇਰੀ ਛੱਡੋ ਪਰੇ, ਕੀ ਕਹਿਣਾ ਹੈ? ਤੇ ਰਾਤੀ ਮੈਂ ਉਹਦੇ ਘਰੇ ਗਿਆ ਸੀ ਤੇ ਉਹ ਉਹਦੀ ਡੈਡੀ ਉਹਦੀ ਮੰਮੀ ਉਹਨੂੰ ਬੋਲਦੀ ਵੀ ਸੀ ਤੇ ਉਹ ਕਹਿੰਦਾ ਨੰਦ ਦਾ ਡੈਡੀ ਇੰਨੀ ਇੰਨੀ ਗੱਲ ਕਹਿ ਰਿਹਾ ਵਾ। ਤੇ ਉਹ ਰਾਤੀ ਫਿਰ ਆ ਕੇ ਮੇਰੇ ਡੈਡੀ ਨੂੰ ਗਾਲਾਂ ਕੱਢਦਾ ਵਾ ਸੀ ਬਾਹਰ ਆ ਕੇ ਤੇ ਫਿਰ ਹੱਥ ਪਾਈ ਹੋਈ ਸੀ। ਹੱਥ ਪਾਈ ਵਿੱਚ ਉਹਨਾਂ ਨੇ ਕੁਛ ਨਹੀਂ ਕਿਹਾ। ਜਿਹੜੇ ਦੂਜੇ ਮੁੰਡੇ ਉਹਨਾਂ ਨੇ ਅੱਧੇ ਨੇ ਉਹਨਾਂ ਨੂੰ ਲੱਗਾ ਕਿਤੇ ਧੱਕਾ ਵੱਜਿਆ ਸੀਗਾ ਕਿ ਤਾਏ ਦੇ ਮੁੰਡੇ ਨੂੰ ਉਹਨਾਂ ਨੇ ਕੁੱਟ ਦਿੱਤਾ।
ਅੱਛਾ, ਤੇ ਮੁੰਡੇ ਕਿੱਥੇ ਦੇ ਹੀ ਹੈ ਸਾਰੇ?
ਇਸ ਮਹੱਲੇ ਦੇ ਵਿੱਚ ਹੀ ਰਹਿੰਦੇ।
ਮਹੱਲੇ ਦੇ ਹੀ ਹੈ। ਅੱਗੇ ਵੀ ਕਦੀ ਝਗੜਾ ਹੋਇਆ ਤੁਹਾਡਾ ਕਦੀ ਉਹਦੇ ਨਾਲ?
ਵਾਕਫ ਸੀ ਤੁਹਾਡੇ ਜਿਨ੍ਹਾਂ ਨਾਲ ਝਗੜਾ ਆ? ਕੀ ਗੱਲ ਕੀ ਹੋਈ ਸੀ ਤੁਹਾਡੇ ਉੱਤੇ ਜਿਹੜਾ ਹਮਲਾ?
ਗੱਲ ਬਸ ਆਹੀ ਸੀ ਕਿ ਡੈਡੀ ਮੇਰੇ ਨੂੰ ਗਾਲਾਂ ਕੱਢੀਆਂ ਸੀ ਉਹ।
ਨਹੀਂ ਨਹੀਂ, ਉਹ ਕਹਿੰਦੇ
ਨਹੀਂ, ਉਹ ਕਹਿੰਦੇ ਪਤੰਗਾ ਵਧਾਉਣ ਨੂੰ ਲੈ ਕੇ ਝਗੜਾ ਹੋਇਆ ਸਾਰਾ।
ਪਤੰਗ ਵਧਾਉਂਦੇ
ਪਤੰਗ ਜਦੋਂ ਵਧਾਉਂਦੇ ਵਿੱਚ ਨਾ, ਉਦੋਂ ਕੋਈ ਗੱਲ ਨਹੀਂ।
ਨਹੀਂ ਮੇਰਾ ਵੀਰ, ਮੇਰੀ ਗੱਲ ਸੁਣ, ਕੀ ਹੋਇਆ ਕੀ ਸੀ ਉੱਥੇ? ਪਤੰਗ ਉਡਾ ਰਹੇ ਸੀ ਤੁਸੀਂ?
ਪਤੰਗ ਜਦੋਂ ਉਡਾਉਂਦੇ ਪਏ ਆ ਤੇ ਮੇਰੇ ਡੈਡੀ ਨੇ ਇੰਨੀ ਗੱਲ ਕਹੀ ਸੀ, ਪਤੰਗ ਲੜਾਈ ਗਈ ਤੇ ਉਹ ਰਾਤੀ ਨਾ ਮੁੰਡੇ ਨੂੰ ਉਹਦੀ ਮੰਮੀ।
ਪਤੰਗ ਤੁਸੀਂ ਉਡਾ ਰਹੇ ਸੀ ਕਿ ਹੋਰ ਮੁੰਡੇ ਉਡਾ ਰਹੇ ਸੀ?
ਆਪਾਂ ਹੀ ਉਡਾ।
ਤੁਸੀਂ ਉਡਾ ਰਹੇ ਸੀ ਉਧਰ। ਅੱਛਾ, ਤੁਸੀਂ ਰਹਿਣ ਵਾਲੇ ਇੱਥੇ ਦੇ?
ਹਾਂਜੀ ਹਾਂਜੀ ਭਾਜੀ।
ਨਹੀਂ ਨਹੀਂ।
ਇੱਕ ਮਿੰਟ, ਇੱਕ ਮਿੰਟ।
ਰਲ ਕੇ ਪਤੰਗ ਉਡਾਉਂਦੇ ਪਏ ਸੀ, ਖਾਂਦੇ ਪੀਂਦੇ ਪਏ ਸੀ। ਇਹਨਾਂ ਨੇ ਪੈਗ ਪੁਗ ਲਏ ਸੀ ਸਾਰਿਆਂ ਨੇ, ਠੀਕ ਹੈ।
ਬੱਚਿਆਂ ਨੇ ਵੀ ਇੱਕ ਦੂਜੇ ਨੇ ਮਾੜੀ ਮੋਟੀ ਗਾਲੀ ਗਲੋਚ ਹੋ ਗਈ ਇਹਨੇ
ਯਾਰ, ਨਹੀਂ ਹੋਣਾ ਤੁਹਾਡੇ ਕੋਲ ਤਾਂ ਯਾਰ।
ਇੱਕ ਸਾਰੀ ਗਾਲੀ ਗਲੋਚ ਕਰਦੇ ਪਏ ਸੀ। ਉਹਨੇ ਰਾਤੀ ਆ ਕੇ ਉਹਨੇ ਆ ਕੇ ਇਹਨੂੰ ਫੜਿਆ, ਫਿਰ ਇਹਦੇ ਡੈਡੀ ਨੂੰ ਵੀ ਫੜਿਆ, ਫਿਰ ਡੈਡੀ ਦੀ ਗਿੱਚੀ ਨੱਪੀ। ਉਧਰ ਇੱਕ ਦੂਜੇ ਧੱਕੇਬਾਜ਼ੀ ਨਾਲ ਨਾ ਉਹਨਾਂ ਨੇ ਸਮਝਿਆ ਕਿ ਇਹਨਾਂ ਨੇ ਮੇਰੇ ਭਤੀਜੇ ਨੇ ਇਹਨੂੰ ਮਾਰਿਆ।
ਹਾਂ, ਬਸ ਛਡਾਣ ਲਿਆ।
ਉਹ ਛਡਾਣ ਦਿਆ ਸੀ, ਉਹਦੇ ਕੜੇ ਕੋੜੇ ਮਾਰੇ, ਫਿਰ ਉਹਨਾਂ ਨੇ ਆਪਣੇ ਬੰਦੇ ਬੁਲਾ ਲਏ।
ਨਹੀਂ, ਮੇਰਾ ਇੱਕ ਸਵਾਲ ਆ, ਲੜਾਈ ਲਾਹੌਰੀਆ ਮਹੱਲੇ ਹੋਈ ਆ।
ਦੇ ਦਿਓ ਮੈਨੂੰ, ਦੇ ਦਿਓ ਜੀ, ਤੁਸੀਂ ਪਤਾ ਕੀ ਕਰਦੇ ਪਏ ਯਾਰ।
ਅੱਛਾ, ਉਹ ਵੀ ਘਰ ਤੁਹਾਡਾ ਹੀ ਹੈ?
ਹਾਂਜੀ।
ਅੱਛਾ, ਹੁਣ ਅੱਜ ਕੀ ਹੋਇਆ ਇੱਥੇ, ਕੀ ਹੋਇਆ ਕੀ?
ਅੱਜ ਸਵੇਰੇ ਸਾਰੇ 50 50 60 ਜਣੇ ਆਏ ਨੇ ਮੁੰਡੇ, ਦਾਤ ਫੜੇ ਹੱਥ ਦੇ ਵਿੱਚ।
ਅੱਛਾ।
ਸਾਡੇ ਪਰਿਵਾਰ ਦੇ ਸਾਰੇ
ਭਾਜੀ, ਜਿਸ ਤਰੀਕੇ ਤੁਸੀਂ ਦੱਸ ਰਹੇ ਹੋ, ਗੱਲ ਤੇ ਛੋਟੀ ਜਿਹੀ ਸੀ।
ਉਸ ਤੋਂ ਗੱਲ ਉਹਨਾਂ ਨੇ ਗੱਲ ਵੱਡੀ ਕੀਤੀ।
ਉਹਨਾਂ ਨੇ ਵੱਡੀ ਕੀਤੀ ਤੇ 50 60 ਮੁੰਡੇ ਲਿਆਂਦਾ ਕੀ ਮਤਲਬ ਬਣ ਗਿਆ ਜੀ ਜਿਹੜਾ?
ਸਾਰੇ ਮਹੱਲੇ ਵਾਲਿਆਂ ਨੂੰ ਪਤਾ, ਸਾਰੇ ਮਹੱਲੇ ਵਾਲਿਆਂ ਕੋਲ ਗਵਾਹੀ ਲੈ ਲਓ।
ਕਿਹੜੇ ਮਹੱਲੇ ਵਾਲੇ ਹੈਗੇ ਸੀ ਉਸ ਵੇਲੇ ਮੌਜੂਦ ਸਾਰੇ?
ਮਹੱਲੇ ਵਾਲੇ ਮੌਜੂਦ ਸੀ ਇੱਥੇ।
ਆਓ ਇੱਧਰ ਆਓ। ਬਿਲਕੁਲ ਦੇਖ ਸਕਦੇ ਹੋ।
ਸੋ ਦੇ ਸਕਦੇ
ਵਿੰਦਾ ਚੌਂਕ, ਕੀ ਗੱਲਬਾਤ ਕੀ ਹੋਈ ਸੀ, ਥੋੜਾ ਦੱਸ ਦੋਗੇ? ਕੀ ਗੱਲ ਕੀ ਹੋਇਆ ਕੀ ਸੀ, ਥੋੜਾ ਦੱਸ ਦਿਓ।
ਜੀ, ਕੀ ਗੱਲਬਾਤ ਹੋਈ ਸੀ?
ਹੁਣ ਵੀਡੀਓ ਦਾ।
ਹਾਂਜੀ।
ਹਾਂਜੀ।
ਹਾਂਜੀ, ਅੱਛਾ ਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਸਵਿਤਾ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ ਸਾਰੀ?
ਰਾਤੀ ਬੱਚਿਆਂ ਬੱਚਿਆਂ ਦੀ ਆਪਸ 'ਚ ਲੜਾਈ ਹੋਈ।
ਅੱਛਾ ਜੀ।
ਤੇ ਉਹ ਮੁੰਡਾ ਸਾਡਾ ਛੁਡਾਣ ਗਿਆ, ਉਹਨਾਂ ਨੇ ਉਹਨਾਂ ਦਾ ਸਿਰ ਪਾੜ ਦਿੱਤਾ। ਜਿਹੜੇ ਮੁੰਡੇ ਮਾਰੇ, ਉਹ ਕਿਰਾਏ ਤੇ ਰਹਿੰਦੇ ਆ।
ਅੱਛਾ, ਕਿਹੜੇ ਮਹੱਲੇ ਰਹਿੰਦੇ ਆ?
ਇਹ ਦੇਖ ਸਕਦੇ ਹੋ ਜਿਹੜੀ ਚੰਗੀ ਇੱਥੇ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਪੂਰੇ ਲੋਕ ਜਿਹੜੇ ਵਿੰਦਾ ਚੌਂਕ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਿਹੜੀ, ਕੀ ਹੋਇਆ ਕੀ ਸੀ ਆਂਟੀ ਇੱਥੇ? ਤੁਸੀਂ ਕਹਿੰਦੇ ਕਿ ਮੁੰਡੇ ਆ ਗਏ ਇੱਥੇ।
ਆ ਗਏ, ਕਿਰਪਾਨਾਂ ਲੈ ਕੇ ਆ ਗਏ ਸਾਰੇ। ਸਾਰੇ ਮਾਰੇ, ਕੁੜੀ ਨੂੰ ਹੱਥ ਪਾਤਾ।
ਅੱਛਾ, ਕੁੜੀ ਨੂੰ ਵੀ ਹੱਥ ਪਾਤਾ ਉਹਨਾਂ ਨੇ?
ਕੁੜੀ ਨੂੰ ਵੀ ਧੱਕਾ ਮਾਰਿਆ।
ਦਾਤ ਫੜ ਕੇ ਮਾਰਿਆ।
ਦਾਤ ਦੂਤ।
ਮਾਤਾ ਜੀ, ਕੀ ਗੱਲਬਾਤ ਹੋਈ ਸੀ ਬਸ ਮਾੜਾ ਮਾਤਾ ਜੀ ਦੱਸੋ।
ਬਸ ਇੱਟਾਂ ਪੱਥਰ ਸਭ ਲੈ
ਕੀ ਕੋਈ ਵਜ੍ਹਾ ਕੀ ਸੀ?
ਵਜ੍ਹਾ ਮੁੰਡੇ ਨੂੰ, ਬਸ ਮੁੰਡੇ ਨੂੰ ਮਾਰਨ ਆਏ ਸੀ।
ਕੀ ਕੋਈ ਕਾਰਨ ਆਇਆ ਕੋਈ
ਨਹੀਂ, ਦੇਖੋ
ਮੁੰਡੇ ਦਾ ਫੈਸਲਾ ਹੋ ਗਿਆ ਸੀ, ਲੜਾਈ।
ਝਗੜਾ? ਕਿਸ ਚੀਜ਼ ਦਾ ਫੈਸਲਾ ਹੋਇਆ ਸੀ?
ਪਤਾ ਨਹੀਂ, ਲੜਾਈ ਹੋਈ ਸੀ ਪਰਲੇ।
ਲੜਾਈ ਕੀ, ਪਹਿਲਾਂ ਲੜਾਈ ਦਾ ਕਾਰਨ ਕੀ ਸੀ ਜਿਹੜਾ ਇੱਕਦਮ ਹੀ ਜਿਹੜਾ ਮੁੰਡੇ ਤੁਹਾਡੇ ਘਰ ਹਮਲਾ ਕਰਨ ਆ ਗਏ?
ਉਹ ਮੁੰਡੇ ਨੂੰ ਮਾਰਨ ਆਏ ਸੀ। ਮੁੰਡੇ ਨਾਲ ਹੋਈ ਸੀ ਬਹਿਸ।
ਮੈਂ ਕਿਹਾ ਮਾਰ ਕੀ ਪਹਿਲਾਂ ਹੋਈ ਸੀ?
ਲੜਾਈ ਕਿਸੇ ਦੀ ਸੀਗੀ?
ਲੜਾਈ ਕਿਸੇ ਦੀ
ਹਾਂਜੀ।
ਲੜਾਈ ਕਿਸੇ
ਮਤਲਬ ਕਿ ਛਡਾਣਾ ਔਖਾ ਹੋ ਗਿਆ ਹੁਣ।
ਛੁਡਾਣ ਗਿਆ ਸੀ।
ਛੁਡਾਣ ਗਿਆ ਸੀ ਔਰ
ਅੱਜ ਕੱਲ੍ਹ ਭਲਾ ਨਹੀਂ ਹੈਗਾ ਮਤਲਬ ਛਡਾਣ ਦਾ।
ਕੋਈ ਮਾਹੌਲ ਨਹੀਂ ਅੱਜ ਕੱਲ੍ਹ, ਛੁਡਾਣ ਦਾ ਕੋਈ ਮਾਹੌਲ ਹੈਗਾ ਨਹੀਂ ਅੱਜ ਕੱਲ੍ਹ। ਛੁਡਾਣ ਦੇ ਵਿੱਚ
ਨਹੀਂ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਕਹਿ ਰਹੇ ਆ ਜੀ ਨਸ਼ਾ ਮੁਕਤ ਕਰਨਾ ਹੈ ਜਾਂ
ਕੁਛ ਨਹੀਂ ਕਰ ਸਕਦੇ ਜੀ ਇਹਦੇ। ਛੁਡਾਣ ਦੇ ਵਿੱਚ ਉਹਨੇ ਉੱਧਰੋਂ ਕੜਾ ਕੱਢ ਕੇ ਨਾ ਉਹਦੇ ਸਿਰ ਵਿੱਚ ਮਾਰਿਆ ਆ।
ਕਿਉਂਕਿ ਵੈਸਟ ਏਰੀਆ ਜਿਹੜਾ ਹੱਬ ਬਣ ਚੁੱਕਾ ਹੈ
ਤੇ ਤੁਸੀਂ ਥਾਣੇ ਕੋਈ ਕੰਪਲੇਂਟ ਨਹੀਂ ਲਿਖਾਈ?
ਉਹ ਰਾਜੀਨਾਮਾ ਰਾਤੀ ਕਰ ਦਿੱਤਾ, ਸਵੇਰੇ ਫੇਰ।
ਕੌਣ, ਕਿੰਨਾ?
ਰਾਜੀਨਾਮਾ ਕਰਨ ਆਏ ਸੀ ਹੁਣ?
ਨਹੀਂ, ਹੁਣ ਰਾਤੀ ਹੋ ਗਏ।
ਰਾਤੀ ਹੋਇਆ ਸੀ ਰਾਜੀਨਾਮਾ।
ਤੇ ਰਾਤੀ ਤੇ ਫਿਰ ਸਵੇਰੇ ਲੜਨ ਦਾ ਕੀ ਕਾਰਨ ਆ?
ਅੱਛਾ, ਰਾਤੀ ਹੋ ਗਏ।
ਸਵੇਰੇ ਫੇਰ ਇਕੱਠੇ ਹੋ ਕੇ ਨਾ ਆ ਗਏ।
ਇੱਕ ਇੱਕ ਜਣਾ ਬੋਲੋ। ਹਾਂਜੀ, ਹਾਂਜੀ, ਹਾਂਜੀ।
ਪਤਾ ਜੀ, ਬਾਅਦ ਚ ਫਿਰ ਮੇਰੇ ਭਤੀਜੇ ਨੇ ਉਹਨਾਂ ਨੂੰ ਸਵੇਰੇ ਫੋਨ ਕੀਤਾ, ਉਹਨਾਂ ਵੱਲੋਂ ਫੋਨ ਆਇਆ ਕਿ ਤੂੰ ਕੱਲਾ ਆ ਸਾਡੇ ਨਾਲ ਉੱਥੇ ਬਾਹਰ ਮਹੱਲੇ 'ਚ।
ਭਾਜੀ, ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਆ? ਲਾਅ ਐਂਡ ਆਰਡਰ ਜਿਹੜਾ ਵਿਗੜ ਚੁੱਕਾ ਹੈ।
ਬਹੁਤ ਵਿਗੜਾ, ਅਜੇ ਤੱਕ ਕੋਈ ਨਹੀਂ ਆਈ ਪੁਲਿਸ।
ਅਜੇ ਪੁਲਿਸ ਆਈ ਨਹੀਂ।
ਇਹ ਕਦੋਂ ਦਾ ਝਗੜਾ ਹੋਇਆ, ਕਦੋਂ ਦਾ ਜਿਹੜਾ ਹਮਲਾ?
ਉਹ ਕਹਿੰਦਾ ਜੀ
ਨਹੀਂ, ਹੁਣ ਕਦੋਂ ਹੋਇਆ ਵਾ?
ਹੁਣੇ ਥੋੜੀ 1 ਘੰਟਾ ਪਹਿਲਾਂ।
1 ਘੰਟਾ ਹੋ ਗਿਆ ਤੇ ਪੁਲਿਸ ਨਹੀਂ ਹਲੇ ਤੱਕ ਪਹੁੰਚੀ।
ਪੁਲਿਸ ਹੀ ਬਾਹਰ ਗੱਡੀ ਖਲੋਤੀ ਹੈ।
ਬਾਹਰ ਗੱਡੀ ਖੜੀ ਹੈ।
ਨਹੀਂ, ਤੁਸੀਂ ਉਹਨਾਂ ਨੂੰ ਬੁਲਾਉਣ ਦੀ
ਗੱਲ ਤੇ ਕਰਨ ਦੇ ਯਾਰ ਉਹਨਾਂ ਨੂੰ ਯਾਰ ਤੂੰ।
ਉਹਨਾਂ ਨੇ ਗੱਲ ਕਰ
ਪੁਲਿਸ ਵਾਲੇ ਦੀ ਗੱਡੀ ਬਾਹਰ ਖਲੋਤੀ, ਉਹ ਕਹਿੰਦਾ ਜੀ ਮੇਰੇ ਕੋਲ ਡਿਊਟੀ ਅਫਸਰ ਕੋਈ ਨਹੀਂ ਹੈਗਾ, ਕੋਈ ਮੇਰੇ ਕੋਲ ਨਾਲ ਆਇਆ ਬੰਦਾ ਇੱਕ ਬਿਮਾਰ ਹੈਗਾ, ਗੱਡੀ 'ਚ ਬੈਠਾ ਹੈ।
ਅੱਛਾ, ਬਿਮਾਰ ਹੈ।
ਉਹਨੂੰ ਮੈਂ ਫੋਨ ਕੀਤਾ ਦੂਜੇ ਬੰਦੇ।
ਜਿਹੜਾ ਡਿਊਟੀ ਅਫਸਰ ਹੈ, ਉਹ ਆ ਰਿਹਾ।
ਨਹੀਂ, ਇੱਕ ਮਿੰਟ, ਸਵਾਲ ਹੈ ਕਿ ਇਹ ਜਿਹੜੇ ਗੱਡੀ 'ਚ ਬੈਠੇ, ਦੋ ਬੈਠੇ ਕਿ ਇੱਕ ਮੁਲਾਜ਼ਮ ਬੈਠਾ?
ਉਹ ਦੋ ਜਣੇ, ਇੱਕ ਡਰਾਈਵਰ ਹੋਣਾ, ਇੱਕ ਮੁਲਾਜ਼ਮ ਹੋਣਾ।
ਜੇ ਬਿਮਾਰ ਹੈ ਤੇ ਛੁੱਟੀ ਦੇ ਦੇਣੀ ਚਾਹੀਦੀ ਫਿਰ।
ਕਹਿਣ ਦਾ ਮਤਲਬ ਗੱਡੀ 'ਚ ਬਾਹਰ ਹੀ ਬਾਹਰ ਹੀ ਖਲੋਤੇ ਨੇ ਉਹ ਕਹਿੰਦੇ।
ਕਿ ਠੰਡ ਲੱਗ ਗਈ ਉਹਨੂੰ ਗੱਡੀ ਦੇ ਵਿੱਚ ਮੁਲਾਜ਼ਮ ਨੂੰ ਫਿਰ? ਠੰਡ ਲੱਗ ਗਈ ਹੋਣੀ ਫਿਰ ਗੱਡੀ ਦੇ ਵਿੱਚ ਜੇ।
ਸਕਦਾ ਹੈ, ਉਹ ਗੱਡੀ ਦੇ ਵਿੱਚ ਗੱਲ
ਨਹੀਂ ਆਇਆ।
ਤੇ ਫਿਰ ਤੁਹਾਡੇ ਲੋਕਾਂ ਦੀ ਸੇਫਟੀ ਕਿੱਥੇ ਹੋਣੀ ਹੈ ਜੀ ਮੁਲਾਜ਼ਮਾਂ ਨੂੰ ਜੇ ਠੰਡ ਲੱਗਦੀ ਵੀ ਹੈ ਜੇ?
ਯਾਰ, ਮੈਂ ਕਿਹਾ ਤੁਹਾਡੀ ਸਾਡੀ ਸੇਫਟੀ ਕਿਉਂ? ਕਹਿੰਦੇ ਮੈਂ ਇਕੱਲਾ ਬੰਦਾ ਕੀ ਕਰ ਸਕਦਾ?
ਮਹੱਲੇ ਵਾਲੇ ਨਾਲ ਅਸੀਂ ਹਿੰਮਤ ਨਾ ਕਰਦੇ, ਸਾਨੂੰ ਸਾਰਿਆਂ ਨੂੰ ਮਾਰ ਜਾਣਾ ਸੀ ਉਹਨਾਂ ਨੇ।
ਭਾਜੀ, ਵੀਡੀਓਗ੍ਰਾਫੀ ਹੈਗੀ ਕੋਈ ਵੀਡੀਓ ਕਿ ਕਿੰਨੇ ਕੁ ਮੁੰਡੇ ਸੀ?
ਸਾਰੇ ਲੇਡੀਜ਼ ਅੰਦਰ ਆ,
ਦਿਖਾਓ। ਨਹੀਂ, ਕੋਈ ਵੀਡੀਓ ਹੈਗੀ? ਸੀਸੀਟੀਵੀ ਕੈਮਰੇ ਲੱਗੇ?
ਦਿਖਾਓ ਇੱਕ ਵਾਰ।
ਵੀਡੀਓ ਤਾਂ ਕਿੱਥੇ ਆ?
ਵੀਡੀਓ ਦਿਖਾ।
ਤੁਸੀਂ ਗਏ ਸੀ ਥਾਣੇ ਜੀ? ਕੀ ਕਹਿੰਦੇ ਕੀ ਸੀ ਥਾਣੇ ਜਾ ਕੇ?
ਮੈਂ ਗਈ ਸੀਗੀ ਤੇ ਮੇਰਾ ਭਾਂਜਾ ਲੱਗਦਾ ਹੈ।
ਤੁਹਾਡਾ ਕੀ ਲੱਗਦਾ ਸੀ ਮੁੰਡਾ? ਤੁਹਾਨੂੰ ਕਦੋਂ ਸੂਚਨਾ ਮਿਲੀ ਕਿ ਇਦਾਂ?
ਪੰਜ ਥਾਣੇ ਗਏ ਸੀਗੇ, ਉਹਨਾਂ ਨੇ ਮੁੰਸ਼ੀ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਨਾਮ ਲਿਖਾ ਦਿਓ। ਮੈਂ ਕਿਹਾ ਮੈਨੂੰ ਮੌਕੇ ਤੇ ਨਾਮ ਨਹੀਂ ਪਤਾ ਕਿਸੇ ਦੀ, ਕਿਹਦੀ ਲੜਾਈ ਹੋਈ ਹੈ, ਹੈ ਮੇਰੇ ਭਾਂਜਾ ਵਿੱਚ ਹੈਗਾ।
ਦਿਖਾਈਏ ਕਣ।
ਉਹ ਆਈ ਇਹਨੇ।
ਬਿਲਕੁਲ ਦੇਖ ਸਕਦੇ ਹੋ ਜਿਹੜੇ ਭਾਰਗੋ ਕੈਂਪ ਦੇ ਜਿਹੜੇ
ਜੀ ਆ ਤੁਸੀਂ ਦੇਖ ਸਕਦੇ
ਬਾਵਾ ਖੇਲ ਦੇ ਦੇਖ ਸਕਦੇ ਹੋ ਡਿਊਟੀ ਅਫਸਰ ਨੀਲਾ ਰਾਮ ਜੀ ਪਹੁੰਚੇ ਇੱਥੇ ਜਿੱਥੇ ਹਮਲਾ ਹੋਇਆ।
ਹਮਲਾ ਹੋਇਆ ਉੱਥੇ ਨੀਲਾ ਰਾਮ ਜੀ ਪਹੁੰਚੇ ਨੇ।
ਆਜੋ ਆਜੋ ਨੀਲਾ ਰਾਮ ਜੀ, ਆਜੋ ਆਜੋ।
ਦੇਖ ਸਕਦੇ ਹੋ ਡਿਊਟੀ ਅਫਸਰ ਜਿਹੜੇ ਨੀਲਾ ਰਾਮ ਉੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਆ। ਭਾਈ, ਇਹ ਦਿਖਾਈਏ ਵੀਡੀਓ।
ਵੀਡੀਓ ਦਿਖਾਇਓ।
ਦਿਖਾਈਏ ਭਾਈ, ਆ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜਿਹੜੇ ਘਰ ਦੇ ਹਮਲਾ ਕਰਕੇ ਗਏ ਆ ਲੜਕੇ।
ਵੀਡੀਓ ਦਿਖਾਓ ਜੀ
ਘਰ ਦੇ ਵਿੱਚ ਜਿਹੜਾ ਵਾ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ।
ਇੱਥੇ ਰੁਕ ਜਾਓ ਤੁਸੀਂ।
ਦਿਖਾ ਜੀ।
ਦੁਬਾਰਾ ਵੀਡੀਓ।
ਇੱਧਰ ਕਰੀ।
ਸਿੱਧਾ ਸਿੱਧਾ ਭਾਜੀ, ਤੁਸੀਂ ਕੀ ਕਰਦੇ ਹੋ? ਸਿੱਧਾ ਸਿੱਧਾ ਕਰੋ ਮਾੜਾ ਜਿਹਾ।
ਇੱਧਰ ਕਰੋ ਯਾਰ। ਭਾਈ, ਸਿੱਧਾ ਕਰੋ।
ਨਹੀਂ, ਇਹਦੇ ਲਲਕਾਰੇ ਮਾਰਦੇ ਵੇ ਨਾਲ ਜੀ।
ਹਾਂਜੀ, ਲਲਕਾਰੇ ਮਾਰਦੇ ਪਏ।
ਸ਼ਰੇਆਮ ਜਿਹੜੀਆਂ ਗਾਲਾਂ ਕੱਢ ਰਹੇ।
ਗਲੀਆਂ ਗਾਲਾਂ ਕੱਢ ਕੇ ਗਏ ਆ ਸਾਰਿਆਂ ਨੂੰ। ਅਸੀਂ ਕਿਹਾ ਸਾਡੀ ਲੇਡੀਜ਼ ਅੰਦਰ ਹੈ, ਕਹਿੰਦੀ ਅਸੀਂ ਨਹੀਂ ਲੇਡੀਜ਼ ਨੂੰ ਜਾਣਦੇ।
ਬਿਲਕੁਲ ਤੁਹਾਨੂੰ ਮੌਕਾ ਵੀ ਦਿਖਾਣੇ ਆ ਜਿਸ ਜਗ੍ਹਾ ਦੇ ਉੱਤੇ ਹਮਲਾ ਹੈ। ਦੱਸਿਆ ਜਾ ਰਿਹਾ ਕਿ ਛੋਟੇ ਛੋਟੇ ਬੱਚਿਆਂ ਦੀ ਲੜਾਈ ਸੀ। ਅੱਛਾ, ਰੀਲ ਕਰਦੇ ਵੇ, ਕਰ ਲਓ ਕਰ ਲਓ।
2 ਮਿੰਟ ਚੁੱਪ ਕਰ ਜਾਓ ਯਾਰ ਹੁਣ।
ਪਹੁੰਚੀ ਆ, ਕੰਮ ਤਾਂ ਕਰ ਲੈਂਦੇ ਯਾਰ।
ਇਹ ਆਪਣਾ।
ਚਲੋ ਯਾਰ, ਅੱਗੇ।
ਬਿਲਕੁਲ ਦੇਖ ਸਕਦੇ ਹੋ ਘਰ ਦੇ ਵਿੱਚ ਵੀ ਜਿਹੜਾ ਤੋੜ ਭੰਨ ਹੋਈ ਹੈ, ਦੱਸਿਆ ਜਾ ਰਿਹਾ।
ਨੂੰ ਲੈ ਕੇ ਜਿਹੜਾ ਇਹ ਵਿਵਾਦ ਜਿਹੜਾ ਕਾਫੀ ਵੱਧ ਚੁੱਕਿਆ, ਵੱਧ ਗਿਆ। ਲੜਾਈ ਕਿਤੇ ਸੀ ਤੇ ਇੱਥੇ ਜਿਹੜੇ ਇਹਨਾਂ
ਨਹੀਂ, ਅੰਦਰ ਵੀ ਆ ਗਏ ਸੀ ਮੁੰਡੇ ਅੰਦਰ ਵੀ?
ਬੂਹਾ ਲਗਾਇਆ ਸੀ ਅਸੀਂ।
ਪਈਆਂ।
ਅਸੀਂ ਦਰਵਾਜ਼ਾ ਲਗਾਇਆ।
ਤੇ ਭਾਜੀ, ਹੁਣ ਤੁਸੀਂ ਜਦੋਂ ਖੜੇ ਸੀ, ਹੁਣ ਵੀ ਤੁਸੀਂ ਕਹਿ ਰਹੇ ਕਿ ਦੋ ਮੁੰਡੇ ਆਏ, ਉਹ ਉਹੀ ਮੁੰਡੇ ਸੀ ਜਿਹੜੇ ਆਏ ਆ?
ਹਾਂ, ਉਹੀ ਦੁਬਾਰਾ ਹੋ ਕੇ ਵਾਪਸ ਚਲੇ ਗਏ ਆ।
ਦੇਖ ਰਹੇ ਸੀਗੇ।
ਤੇ ਉਹ ਕੀ ਕਹਿੰਦੇ ਹੁਣ ਮੁੰਡੇ ਜਿਹੜੇ ਆਏ ਸੀ ਉਹ?
ਨਿਕਲ ਗਏ, ਵਾਪਸ ਨਿਕਲ ਗਏ।
ਦੇਣਾ, ਕੁੱਟ ਦੇਣਾ, ਮੁੰਡਾ ਢੋਲ ਵੀ ਆਂਦਾ, ਇਹਨੂੰ ਬਖਸ਼ਣਾ ਨਹੀਂ ਅਸੀਂ। ਟੋਕਾ ਫੜਿਆ ਸੀ ਹੱਥ ਵਿੱਚ।
ਅੱਛਾ, ਹੁਣ ਫੇਰ ਦੁਬਾਰਾ?
ਹਾਂਜੀ ਹਾਂਜੀ, ਦੁਬਾਰਾ ਤੋਂ ਇਹ ਟੋਕਾ ਫੜਿਆ ਸੀ ਹੱਥ।
ਤੇ ਕੀ ਕਹਿੰਦੇ, ਮਾਰ ਦੇਣਾ ਸੀ ਹੁਣ?
ਅਸੀਂ ਮਾਰਨਾ, ਛੱਡਣਾ ਨਹੀਂ ਹੈਗਾ।
ਇਹ ਮੁੰਡੇ ਨੂੰ? ਮੁੰਡਾ ਕੰਮ ਕੀ ਕਰਦਾ ਜਿਹੜਾ ਤੁਹਾਡਾ ਜਿਹਦੇ?
ਇਹ ਢੋਲ ਵੀ ਆਂਦਾ ਜੀ, ਪੜ੍ਹਦਾ ਆ।
ਤੇ ਔਖਾ ਫਿਰ ਘਰ ਤੋਂ ਬਾਹਰ ਨਿਕਲਣਾ ਵੀ ਬੱਚਿਆਂ ਦਾ ਹੁਣ ਫਿਰ ਇਦਾਂ ਜੇ।
ਬਹੁਤ ਔਖਾ ਘਰ ਤੋਂ ਬਾਹਰ ਨਿਕਲਣਾ।
ਮੌਕੇ ਤੇ ਦੇਖ ਸਕਦੇ ਹੋ ਅਕਾਲੀ ਪ੍ਰਧਾਨ ਜੀ ਵੀ ਪਹੁੰਚੇ ਆ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਆਏ ਦਿਨ ਗੁੰਡਾਗਰਦੀ ਜਿਹੜੀ ਹੋ ਰਹੀ ਹੈ ਜਲੰਧਰ ਵੈਸਟ ਦੇ ਵਿੱਚ?
ਕਿ ਵੈਸਟ ਦੇ ਵਿੱਚ ਹੀ ਇੰਨਾ ਕ੍ਰਾਈਮ?
ਆਜੋ ਪ੍ਰਧਾਨ ਜੀ, ਬਾਹਰ ਆਜੋ ਮਾੜਾ ਜਿਹਾ, ਥੋੜਾ ਲੋ ਤੇ ਆਜੋ, ਇੱਧਰ ਹੋਈਏ ਮਾੜਾ ਜਿਹਾ। ਆ ਇੱਥੇ ਠੀਕ ਹੈ ਪ੍ਰਧਾਨ ਜੀ।
ਕਿ ਵੈਸਟ ਦੇ ਅੰਦਰ ਹੀ ਇੰਨਾ ਕ੍ਰਾਈਮ ਜਿਹੜਾ ਵੱਧਦਾ ਪਿਆ?
ਵੈਸਟ ਦੇ ਅੰਦਰ ਇੰਨਾ ਕ੍ਰਾਈਮ ਵੱਧ ਚੁੱਕਿਆ, ਲਾਅ ਐਂਡ ਆਰਡਰ ਜਿਹੜਾ
ਕਰੀ ਚੋਰੀਆਂ, ਕਰੀ ਠੱਗੀਆਂ, ਕੋਈ ਹਮਲਾ ਬਹੁਤ ਦੇਖੋ।
ਦੇਖੋ ਜੀ, ਇਹ ਸਾਰਾ ਜੋ ਵੀ ਆ ਨਸ਼ੇ ਕਰਕੇ ਸਾਰਾ ਹੋ ਰਿਹਾ। ਜਿੰਨਾ ਤੱਕ ਨਸ਼ਾ ਬੰਦ ਨਹੀਂ ਹੋਏਗਾ, ਇਹ ਹਾਲਾਤ ਜਿਹੜੇ ਵੈਸਟ ਦੇ ਇੱਦਾਂ ਹੀ ਰਹਿਣੇ ਆ। ਕਿਉਂਕਿ ਦੇਖੋ, ਮੈਨੂੰ ਕਿਸੇ ਦੀ ਕਾਲ ਆਈ ਸੀਗੀ, ਕਿਸੇ ਭੈਣ ਦੀ, ਕਿ ਲੜਾਈ ਹੋ ਗਈ, ਤਾਂ ਮੈਂ ਇੱਥੇ ਪਹੁੰਚਿਆ ਔਰ ਸਾਰੀ ਮੀਡੀਆ ਦੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਨਸ਼ਾ ਵਾ, ਪ੍ਰਸ਼ਾਸਨ ਨੂੰ ਬੇਨਤੀ ਹੱਥ ਜੋੜ ਕੇ ਬੰਦ ਕਰਾਇਆ ਜਾਵੇ ਨਸ਼ਾ। ਔਰ ਜਿਹੜਾ ਇੱਥੇ ਹਾਲਾਤ ਜਿਹੜੇ ਹੋਏ ਆ, ਘਰ ਦੇ ਵਿੱਚ ਤੋੜ ਭੰਨ ਜਿਹੜੀ ਕੀਤੀ ਆ, ਉਹ ਕੀ ਕਹਿੰਦੇ ਕੋਈ ਬਸਤੀ ਵਿੱਚੋਂ ਦੇ ਮੁੰਡੇ ਸੀਗੇ ਜਿਹੜੇ ਆਏ ਆ। ਬਾਕੀ ਤੁਸੀਂ ਦੇਖ ਸਕਦੇ ਸਾਰਾ ਤੋੜ ਫੋੜ।
ਥਾਪਰ ਸਾਹਿਬ, ਮੇਰਾ ਇੱਕ ਸਵਾਲ ਆ, ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਉਹ ਇੱਕ ਪਾਸੇ ਕਹਿ ਰਹੇ ਨਸ਼ਾ ਮੁਕਤ ਕਰਨਾ, ਗੈਂਗਸਟਰਵਾਦ ਖਤਮ ਕਰਨੀ ਆ, ਤੇ ਦਿਨ ਭਰ ਜਿਹੜੀ ਗੁੰਡਾਗਰਦੀ ਕੀਤੀ ਜਾ ਰਹੀ ਸ਼ਰੇਆਮ, ਕਿਵੇਂ ਵੇਖਦੇ ਹੋ ਇਹਨੂੰ?
ਪਾਰਟੀਆਂ ਨੂੰ ਆਪਣੇ ਆਪਣੇ ਲੈਵਲ ਤੇ ਸਾਰੇ ਕੰਮ ਕਰਨ ਡੀਆਂ। ਔਰ ਨਸ਼ਾ ਵੀ ਪੂਰੀ ਇਹ ਆਪਣੇ ਸੀਐਮ ਭਗਵੰਤ ਮਾਨ ਜੀ ਨੇ ਨੱਥ ਪਾਈ ਹੋਈ ਹੈ।
ਬਾਈਟ ਹੋਣ ਲੱਗੀ ਬਸ।
ਬਾਕੀ ਹੌਲੀ ਹੌਲੀ ਜਦੋਂ ਦੇਖਦੇ ਆ।
ਨਹੀਂ, ਵੈਸਟ ਜਿਹੜਾ ਹੱਬ ਬਣ ਚੁੱਕਾ ਹੈ ਕ੍ਰਾਈਮ ਦਾ ਬਣ, ਇਹਨੂੰ ਕਿਵੇਂ ਵੇਖਦੇ?
ਔਰ ਮੀਡੀਅਮ।
ਕਿਉਂਕਿ ਭਾਰਗੋ ਕੈਂਪ ਵਿੱਚ ਵੀ ਇੱਕ ਵਿਅਕਤੀ ਦੀ ਓਵਰਡੋਜ਼ ਨਾਲ ਮੌਤ ਹੋਈ ਹੈ ਮੁੰਡੇ ਦੀ, ਨੌਜਵਾਨ ਦੀ, ਮੁੰਡੇ 22 ਸਾਲ ਦਾ।
ਸਾਰਾ ਨਸ਼ਾ ਹੀ ਹੋ ਰਿਹਾ ਜੀ, ਨਸ਼ੇ ਦੇ ਪ੍ਰਤੀ ਸਾਰਾ ਹੋ ਰਿਹਾ। ਨਸ਼ਾ ਬੰਦ ਹੋਣਾ ਚਾਹੀਦਾ ਵਾ। ਪ੍ਰਸ਼ਾਸਨ ਨੂੰ ਔਰ ਆਮ ਆਦਮੀ ਪਾਰਟੀ ਨੂੰ ਪੂਰੀ ਨਕੇਲ ਪਾਉਣੀ ਚਾਹੀਦੀ ਹੈ ਨਸ਼ੇ ਨੂੰ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਮੀਡੀਆ ਰਾਹੀਂ, ਜੋ ਹੋਇਆ ਇੱਥੇ, ਹਾਲਾਤ ਜਿਹੜੇ ਹੋਏ ਆ, ਮਾੜਾ ਹੋਇਆ। ਤੁਸੀਂ ਦੇਖ ਸਕਦੇ।
ਥਾਪਰ ਜੀ, ਮੇਰਾ ਸਵਾਲ ਆ, ਲੜਾਈ ਕਿਤੇ ਹੋਈ ਆ, ਆ ਕੇ ਇੱਥੇ ਤੋੜ ਭੰਨ ਕਰਕੇ ਕਿਵੇਂ?
ਦੇਖੋ ਜੀ, ਮੈਨੂੰ ਤੁਰੰਤ ਆਇਆ, ਬਾਹਰ ਇੱਕ ਮੁੰਡਾ ਸੀਗਾ, ਸਵੇਰੇ ਨਾਲ ਰਾਤੀ ਰਾਜੀਨਾਮਾ ਕਰਾਇਆ। ਰਾਜੀਨਾਮੇ ਤੋਂ ਬਾਅਦ ਮੁੰਡੇ ਆ ਕੇ ਝਗੜਾ ਕਰਕੇ ਗਏ। ਜਿਹੜੇ ਬੰਦੇ
ਉਹ ਮੌਕੇ ਤੇ ਜਿਹੜੀ ਆ ਬਸਤੀ ਬਾਵਾ
ਨੀਲਾ ਰਾਮ ਜੀ, ਕੀ ਸੂਚਨਾ ਕੀ ਮਿਲੀ ਤੁਹਾਨੂੰ, ਥੋੜਾ ਦੱਸ ਦਿਓ।
ਮਾੜਾ ਜਿਹਾ। ਨਹੀਂ ਨਹੀਂ,
ਸੂਚਨਾ ਕੀ ਮਿਲੀ ਹੈ ਤੇ ਦੱਸ ਦਿਓ।
ਲੜਾਈ ਮੌਕੇ ਤੇ ਦੇਖਭਾਲ ਦੇ ਮਾਮਲੇ ਦੇਖ ਕੇ ਜੋ ਵੀ ਕਾਰਵਾਈ ਕਰ ਦਿੰਦੇ ਆ।
ਨਹੀਂ, ਉਦਾਂ
ਸਵਾਲ ਹੈ ਨੀਲਾ ਰਾਮ ਜੀ, ਮੇਰਾ ਸਵਾਲ ਆ।
ਸਵਾਲ ਹੈ ਪਹਿਲੇ ਪਹਿਲੇ ਨਾਮ ਲੈ ਮੈਂ ਨਾਮ।
ਨਹੀਂ ਨਹੀਂ, ਮੇਰਾ ਇੱਕ ਸਵਾਲ।
ਮੁੰਡੇ ਨੂੰ ਮਿਲਿਆ, ਨਹੀਂ ਮਿਲਿਆ।
ਉਹ ਇੱਕ
ਚਲੋ ਲਿਖੋ ਲਿਖੋ।
ਇੱਕ ਘੰਟਾ ਕਹਿੰਦੇ, ਇੱਕ ਘੰਟਾ ਹੋ ਗਿਆ, ਇੱਥੇ ਪੁਲਿਸ ਨਹੀਂ
ਸਾਡੀ ਕੋਲ ਟੀਚਰ ਮੌਕੇ ਤੇ
ਨਹੀਂ
ਨਹੀਂ, ਕਹਿੰਦੇ ਘੰਟਾ ਹੀ, ਕਹਿੰਦੇ ਹਮਲਾਵਰ ਦੁਬਾਰਾ ਫੇਰ ਆ ਗਏ ਤੇ ਮੁਲਾਜ਼ਮ ਗੱਡੀ 'ਚ ਬੈਠੇ ਹੋਏ ਸੀ ਕਹਿੰਦੇ ਉਸ ਵੇਲੇ।
ਨੀਲਾ ਰਾਮ ਜੀ ਕਹਿ ਰਹੇ ਪੀਸੀਆਰ ਦੀ ਗੱਡੀ 'ਚ ਇੱਕ ਬੰਦਾ ਬਿਮਾਰ ਆ, ਇਸ ਗੱਲ ਤੇ ਨਹੀਂ ਆ ਸਕਦਾ।
ਬੰਦੇ ਤੇ ਪੀਛੇ ਦੋ ਬੰਦੇ।
ਦੋ ਬੰਦੇ ਸੀ, ਕਹਿੰਦੇ ਇੱਕ ਬਿਮਾਰ ਆ।
ਇੱਕ ਬਿਮਾਰ ਕਹਿੰਦੇ ਗੱਡੀ 'ਚ ਬੈਠੇ ਜੀ, ਲੋਕ ਕਹਿ ਰਹੇ ਕਹਿੰਦੇ ਕਿ
ਦੋਨੇ ਦੋਨੇ ਅਸੀਂ ਦੋਨੇ।
ਉਹ ਕਹਿੰਦੇ ਉਹਨਾਂ ਵੱਲੋਂ ਅਸੀਂ ਬਾਰ-ਬਾਰ ਉਹਨੂੰ ਬੁਲਾਇਆ ਜਾ ਰਿਹਾ ਸੀ ਪਰ ਨਹੀਂ ਆ ਰਹੇ।
ਅਸੀਂ ਆ ਗਏ ਯਾਰ, 2 ਮਿੰਟ ਆ ਗਏ।
ਕੀ ਕਾਰਵਾਈ ਕਰ ਰਹੀ?
ਪਹਿਲਾਂ ਪੁੱਛ ਤੇ ਲੈਂਦੇ ਤੇ ਤਫਤੀਸ਼ ਕਰ ਲੈਂਦੇ, ਮੌਕੇ ਤੇ ਆਏ ਆ, ਮੌਕਾ ਦੇ ਤੇ ਲੈਂਦੇ ਹੋ।
ਠੀਕ ਹੈ ਜੀ।
ਠੀਕ ਹੈ ਨੀਲਾ ਰਾਮ ਜੀ, ਕਰੋ ਤੁਸੀਂ ਆਪਣੀ ਜਾਂਚ। ਆ ਬਾਹਰ ਹੀ ਆ ਜਾਓ ਯਾਰ, ਬਸ ਹੋ ਗਿਆ ਕੰਮ, ਹੋ ਗਈ ਕਾਰਵਾਈ ਹੋ ਗਈ। ਇਹ ਬਿਲਕੁਲ ਇਹ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਝਗੜਾ ਕਿਤੇ
ਆ ਜਿਹੜੀਆਂ ਦੇਖ ਸਕਦੇ ਹੋ।
ਤਸਵੀਰਾਂ ਦੇ ਵਿੱਚ ਜਿਹੜੀ ਆ
ਉਸ ਤੋਂ ਬਾਅਦ ਘਰ ਦੇ ਉੱਤੇ ਆ ਕੇ ਹਮਲਾ ਕੀਤਾ ਗਿਆ।
ਉਹ ਬਾਹਰ ਆ ਕੇ ਨਾ ਕਹਿੰਦਾ ਚਾਚਾ ਥੱਲੇ ਆ, ਉਹਨੇ ਕੱਢੀ ਗਾਲ। ਮੈਂ ਕਿਹਾ ਤੂੰ ਗਾਲਾਂ ਕੱਢਦਾ ਐ ਤੋਂ ਅੱਗੇ ਬਹਿਸ ਬਾਜੀ ਦੀ ਹੱਥ ਜਿਹੜੇ ਦੂਜੇ ਮੁੰਡੇ ਸੀ ਉਹਨਾਂ ਨੇ ਛਡਾਣ ਆਏ ਵਿੱਚ, ਉਹਨਾਂ ਦੇ ਕੋਈ ਹੋਰ ਹੈ ਸੀ ਤੇ ਮੇਰੇ ਤਾਏ ਦਾ ਮੁੰਡਾ ਛਡਾਣ ਆਇਆ ਵਿੱਚ, ਉਹਨਾਂ ਨੇ।